ਨੂੰ ਮੁੱਖ ਰੱਖਦਿਆਂ ਹੋਇਆਂ ਪਹਿਲੇ ਦਿਨ ਤੋਂ ਲੈ ਕੇ ਅੱਜ 10ਵੇਂ ਦਿਨ ਤੱਕ, ਗੁਰੂ ਤੇਗ ਬਹਾਦਰ ਸਾਹਿਬ ਦੇ ਜਨਮ ਤੋਂ ਲੈ ਕੇ ਕੱਲ੍ਹ ਨੌਵੇਂ ਦਿਨ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹੀਦੀ ਬਾਰੇ ਆਪਾਂ ਸੁਣਿਆ, ਜਾਣਿਆ ਅਤੇ ਉਹਨਾਂ ਤੋਂ ਸਿੱਖਿਆ ਲਈ ਸੀ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਬਾਰੇ ਆਪਾਂ ਗੱਲ ਕਰ ਰਹੇ ਹਾਂ। ਆਪਾਂ ਨੂੰ ਪਤਾ ਲੱਗਿਆ ਕਿ ਔਰੰਗਜ਼ੇਬ ਨੇ, ਜਿਹੜਾ ਪੰਜਾਬ ਦਾ ਨਵਾਬ ਸੀ, ਉਹਨਾਂ ਨੂੰ ਕਹਿ ਕੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜੋ ਕਸ਼ਮੀਰੀ ਪੰਡਤਾਂ ਦੇ ਸੱਦੇ ਤੇ ਪੂਰੀ ਮਾਨਵਤਾ ਦੇ ਧਰਮ ਨੂੰ, ਹੱਕਾਂ ਨੂੰ ਬਚਾਉਣ ਵਾਸਤੇ ਦਿੱਲੀ ਵਿਖੇ ਪਹੁੰਚੇ ਸਨ, ਜਿਨ੍ਹਾਂ ਵਿੱਚੋਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਉਹਨਾਂ ਨੇ ਬੜੇ ਹੀ ਜ਼ਾਲਮਾਂ ਨੇ ਬਹੁਤ ਜ਼ਿਆਦਾ ਅਣਮਨੁੱਖੀ ਤਸੀਹੇ ਦੇ ਕੇ ਉਹਨਾਂ ਨੂੰ ਸ਼ਹੀਦ ਕੀਤਾ। ਅੱਜ ਦੇ ਦਿਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਉੱਥੇ ਰੱਖਿਆ ਗਿਆ। ਉਹਨਾਂ ਨੇ, ਸੁਣਿਆ ਜਾਂਦਾ ਇਤਿਹਾਸ ਵਿੱਚ ਵੀ, ਇੱਕ ਬਹੁਤ ਹੀ ਤੰਗ ਪਿੰਜਰੇ 'ਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਰੱਖਿਆ, ਜਿਹਦੇ ਵਿੱਚ ਨਾ ਉਹ ਚੰਗੀ ਤਰ੍ਹਾਂ ਪੈ ਸਕਦੇ ਸੀ, ਨਾ ਖੜ੍ਹੇ ਹੋ ਸਕਦੇ ਸੀ। ਜਦੋਂ ਉਹਨਾਂ ਦੀ ਸ਼ਹੀਦੀ ਹੋਣੀ ਸੀ, ਉਹਨਾਂ ਨੂੰ ਪਿੰਜਰੇ ਚੋਂ ਬਾਹਰ ਕੱਢਿਆ ਗਿਆ। ਸਾਡੇ ਲਈ ਤਾਂ ਇਹ ਸ਼ਬਦ ਕਹਿਣੇ ਬਹੁਤ ਔਖੇ ਲੱਗ ਰਹੇ ਨੇ ਸਾਨੂੰ। ਫਿਰ ਉਹਨਾਂ ਨੇ ਖੂਹ ਤੇ ਇਸ਼ਨਾਨ ਕੀਤਾ। ਖੂਹ ਤੇ ਇਸ਼ਨਾਨ ਕਰਨ ਉਪਰੰਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਫਿਰ ਪੁੱਛਿਆ ਗਿਆ ਕਿ ਤੁਸੀਂ ਹੁਣ ਵੀ ਇਸਲਾਮ ਧਰਮ ਨੂੰ ਕਬੂਲ ਕਰ ਲਓ ਜਾਂ ਕੋਈ ਕਰਾਮਾਤ ਦਿਖਾਓ। ਇਸ ਤਰ੍ਹਾਂ ਦੀਆਂ ਗੱਲਾਂ ਵੀ ਸੁਣੀਆਂ ਜਾਂਦੀਆਂ ਨੇ। ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਜਿਵੇਂ ਨੌਵੇਂ ਪਾਤਸ਼ਾਹ ਨੇ ਆਪਣੇ ਸ਼ਲੋਕਾਂ 'ਚ ਉਚਾਰਿਆ ਹੈ ਆਪਣੇ ਜੀਵਨ ਬਾਰੇ ਕਿ ਅਸੀਂ ਜੀਵਨ ਨੂੰ ਸੁਪਨੇ ਦੀ ਨਿਆਈਂ ਸਮਝਣਾ ਹੈ, ਸਾਨੂੰ ਸੱਚ ਤੇ ਪਹਿਰਾ ਦੇਣਾ ਚਾਹੀਦਾ ਹੈ। ਉਸੇ ਤਰ੍ਹਾਂ ਧਰਮ ਹੇਤ ਸਾਕਾ ਜਿਨ ਕੀਆ, ਸਿਰ ਦੀਆ ਪਰ ਸਿਰੜ ਨਾ ਕੀਆ, ਮਹਾਂਵਾਕ ਨੂੰ ਨਿਭਾਉਂਦੇ ਹੋਏ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ਼ਨਾਨ ਕਰਕੇ, ਚੌਕੜਾ ਮਾਰ ਕੇ ਥੜ੍ਹੇ ਦੇ ਉੱਪਰ ਜਪਜੀ ਸਾਹਿਬ ਦਾ ਪਾਠ ਕਰਨ ਲੱਗੇ। ਸੋ ਜ਼ਾਲਮਾਂ ਨੇ ਜਿਵੇਂ ਪਹਿਲਾਂ ਸਾਡੇ ਅਨਿੰਨ ਸਿੱਖਾਂ ਨੂੰ ਸ਼ਹੀਦ ਕੀਤਾ, ਉਸ ਤਰ੍ਹਾਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵੀ ਜਿਹੜਾ ਸੀਸ ਹੈ, ਉਹ ਧੜ ਤੋਂ ਅਲੱਗ ਕਰ ਦਿੱਤਾ। ਉਸ ਸਮੇਂ ਦਿੱਲੀ ਦੀਆਂ ਸੰਗਤਾਂ ਇਕੱਠੀਆਂ ਹੋਈਆਂ ਸਨ, ਪਰੰਤੂ ਮੁਗਲ ਫੌਜਾਂ ਕਰਕੇ ਉਹਨਾਂ ਨੂੰ ਦੂਰ ਰੱਖਿਆ ਗਿਆ। ਉਹ ਗੁਰੂ ਸਾਹਿਬਾਨ ਦੇ ਦਰਸ਼ਨ ਕਰਨਾ ਚਾਹੁੰਦੀਆਂ ਸਨ। ਉਸੇ ਭੀੜ ਦੇ ਵਿੱਚ ਇੱਕ ਸਿੰਘ ਸੀ ਭਾਈ ਦਇਆ ਸਿੰਘ, ਜਿਹਨੂੰ ਭਾਈ ਜੈਤਾ ਸਿੰਘ ਕਹਿੰਦੇ ਨੇ। ਇੱਕ ਮੈਂ ਪਹਿਲੇ ਦਿਨ ਜ਼ਿਕਰ, ਤੀਜੇ ਦਿਨ ਬੁੱਧਵਾਰ ਨੂੰ ਮੈਂ ਜ਼ਿਕਰ ਕੀਤਾ ਸੀ ਕਿ ਭਾਈ ਲੱਖੀ ਸ਼ਾਹ ਬੰਜਾਰਾ ਦਾ ਜ਼ਿਕਰ ਆਇਆ ਸੀ, ਮੈਂ ਉਦੋਂ ਗਲਤੀ ਨਾਲ ਕਹਿ ਗਿਆ। ਸੋ ਉਸ ਭੀੜ ਦੇ ਵਿੱਚ ਦੋ ਸਿੰਘ ਜਿਹੜੇ ਲੱਖੀ ਸ਼ਾਹ ਬੰਜਾਰਾ ਜੀ ਤੇ ਭਾਈ ਦਇਆ ਸਿੰਘ ਜੀ ਹੋਏ, ਉਹਨਾਂ ਨੇ ਜਦੋਂ ਦੇਖਿਆ ਕਿ ਇਹ ਮੁਗਲ ਸਾਮਰਾਜ ਦੇ ਸਭ ਤੋਂ ਹੀ ਆਤੰਕੀ ਜੋ ਔਰੰਗਜ਼ੇਬ ਸੀ ਬਾਦਸ਼ਾਹ, ਜਿਨ੍ਹਾਂ ਨੇ ਸਾਡੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕਰ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਈਨ ਨਹੀਂ ਮੰਨੀ ਔਰ ਆਪਣਾ ਧਰਮ ਨਹੀਂ ਛੱਡਿਆ। ਸੋ ਨੈਤਿਕ ਤੌਰ ਤੇ ਔਰੰਗਜ਼ੇਬ ਦੀ ਹਾਰ ਹੋਈ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸੱਚ ਦੀ ਜਿੱਤ ਹੋਈ। ਉੱਥੋਂ ਫਿਰ ਜਦੋਂ ਸੀਸ ਅਤੇ ਧੜ ਅਲੱਗ ਹੋ ਗਿਆ, ਉਸ ਭੀੜ ਦੇ ਵਿੱਚੋਂ ਭਾਈ ਜੈਤਾ ਜੀ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਾਹਿਬ ਜੀ ਨੇ ਪਿੱਛੋਂ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ, ਉਹ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਨੂੰ ਲੈ ਕੇ ਉੱਥੋਂ ਦਿੱਲੀ ਤੋਂ ਅਨੰਦਪੁਰ ਸਾਹਿਬ ਨੂੰ ਚੱਲ ਪਏ। ਜਿਹੜੇ ਲੱਖੀ ਸ਼ਾਹ ਬੰਜਾਰਾ ਜੀ ਸੀ, ਉਹਨਾਂ ਨੇ ਧੜ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਉੱਥੋਂ ਲੈ ਲਿਆ। ਮੁਗਲਾਂ ਦੇ ਬਹੁਤ ਜ਼ਿਆਦਾ ਉੱਥੇ ਸਖਤ ਪਹਿਰੇ ਸੀ, ਪਰੰਤੂ ਜ਼ਿਆਦਾ ਇਕੱਠ ਹੋਣ ਕਰਕੇ ਕਰ ਲਓ, ਲਾ ਲਓ, ਜਾਂ ਮਤਲਬ ਉੱਥੇ ਹਨੇਰਾ ਪੈਣ ਕਰਕੇ ਜਾਂ ਕੋਈ ਹੋਰ ਕਿਸੇ ਤਰ੍ਹਾਂ ਗੁਰੂ ਦੀ ਕਰਾਮਾਤ ਲਾ ਲਓ, ਕੋਈ ਵੀ ਇਸ ਤਰ੍ਹਾਂ ਜਦੋਂ ਗੁਰੂ ਆਪਣੇ ਆਪਣੇ ਸਿੰਘਾਂ ਦੀ ਪੈਜ ਰੱਖਦੇ ਨੇ ਤਾਂ ਇਸ ਤਰ੍ਹਾਂ ਦੀਆਂ ਵਰਤਾਰੇ ਘਟ ਜਾਂਦੇ ਨੇ, ਘਟਨਾਵਾਂ ਹੋ ਜਾਂਦੀਆਂ ਨੇ। ਜੋ ਭਾਈ ਜੈਤਾ ਜੀ ਉੱਥੋਂ ਚੱਲੇ ਸੀਸ ਲੈ ਕੇ, ਤਾਂ ਲੱਖੀ ਸ਼ਾਹ ਬੰਜਾਰਾ ਜੀ ਧੜ ਲੈ ਕੇ ਆਪਣੇ ਘਰ ਲੈ ਗਏ। ਜਦੋਂ ਉਹਨਾਂ ਨੇ ਦੇਖਿਆ ਕਿ ਮੁਗਲ ਫੌਜਾਂ ਚਾਰੇ ਪਾਸੇ ਹਨ, ਤਾਂ ਉਹਨਾਂ ਨੇ ਇੱਕ ਸਕੀਮ ਲਾਈ ਕਿ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਧੜ ਨੂੰ ਸੰਸਕਾਰ ਕਰਨਾ ਹੈ। ਤਾਂ ਉਹਨਾਂ ਨੇ ਆਪਣੇ ਘਰ ਦੇ ਵਿੱਚ ਹੀ ਧੜ ਨੂੰ ਰੱਖ ਕੇ ਸਾਰੇ ਘਰ ਨੂੰ ਹੀ ਜਿਹੜੀ ਹੈਗੀ ਆ ਉਹਨਾਂ ਨੇ ਅਗਨੀ ਭੇਟ ਕਰ ਦਿੱਤਾ। ਇਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਧੜ ਦਾ ਜਿਹੜਾ ਉਹਨਾਂ ਨੇ ਲੱਖੀ ਸ਼ਾਹ ਬੰਜਾਰਾ ਜੀ ਨੇ ਸੰਸਕਾਰ ਕੀਤਾ, ਜਿਨ੍ਹਾਂ ਦਾ ਨਾਮ ਪੂਰੀ ਦੁਨੀਆ, ਰਹਿੰਦੀ ਦੁਨੀਆ ਤੱਕ ਸਿੱਖ ਇਤਿਹਾਸ, ਸਿੱਖ ਪੰਥ ਦੇ ਵਿੱਚ ਸਦਾ ਸਤਿਕਾਰ ਨਾਲ ਲਿਆ ਜਾਂਦਾ, ਭਾਈ ਲੱਖੀ ਸ਼ਾਹ ਬੰਜਾਰਾ। ਦੂਜੇ ਸਿੱਖ, ਹੁਣੇ ਹੁਣ ਮੈਂ ਕਹਿ ਕੇ ਹਟਿਆ ਬੱਚਿਓ, ਕੌਣ ਸੀਗੇ ਦੂਜੇ ਸਿੱਖ? ਭਾਈ ਜੈਤਾ ਜੀ। ਹਾਂਜੀ। ਉਹ ਸੀਸ ਲੈ ਕੇ ਉੱਥੋਂ ਪਾਣੀਪਤ, ਕਰਨਾਲ, ਦਿੱਲੀ ਦੇ ਜਿੰਨੇ ਵੀ ਰਸਤੇ ਆਉਂਦੇ ਹੋਏ ਪੂਰੇ 5 ਦਿਨਾਂ ਵਿੱਚ ਲੁਕਦੇ ਛਿਪਦੇ ਕੀਰਤਪੁਰ ਸਾਹਿਬ ਪਹੁੰਚੇ। ਕੀਰਤਪੁਰ ਸਾਹਿਬ ਆਪਾਂ ਪਹਿਲੇ ਦਿਨ ਦੱਸਿਆ ਸੀਗਾ ਤੁਹਾਨੂੰ ਕਿ ਅਨੰਦਪੁਰ ਸਾਹਿਬ ਵਸਾਇਆ, ਨਾਲ ਹੀ ਕੀਰਤਪੁਰ ਸਾਹਿਬ ਵਸਾਇਆ। ਕਿਹੜੇ ਗੁਰਾਂ ਨੇ ਵਸਾਇਆ, ਉਹ ਆਪਾਂ ਦੁਬਾਰਾ ਜਦੋਂ ਰਿਪੀਟ ਕਰਾਂਗੇ ਉਦੋਂ ਗੱਲਾਂ ਕਰਾਂਗੇ। ਕੀਰਤਪੁਰ ਸਾਹਿਬ ਜਦੋਂ ਗੁਰੂ ਗੋਬਿੰਦ ਸਾਹਿਬ ਕੋਲੇ ਪਹੁੰਚੇ ਤਾਂ ਗੁਰੂ ਗੋਬਿੰਦ ਸਾਹਿਬ ਨੇ ਉਹਨਾਂ ਨੂੰ ਆਪਣੇ ਸੀਨੇ ਨਾਲ ਲਾਇਆ ਤੇ ਵਰ ਦਿੱਤਾ, ਰੰਗਰੇਟੇ ਗੁਰੂ ਕੇ ਬੇਟੇ। ਸੋ ਗੁਰੂ ਸਾਹਿਬ ਉੱਥੋਂ ਸੀਸ ਲੈ ਕੇ ਅਨੰਦਪੁਰ ਸਾਹਿਬ ਪਹੁੰਚੇ। ਉੱਥੇ ਇੱਕ ਥੜਾ ਬਣਾਇਆ, ਜਿੱਥੇ ਮਤਲਬ ਉੱਥੇ ਸੰਸਕਾਰ ਕੀਤਾ ਗਿਆ। ਜਿੱਥੇ ਉਹਨਾਂ ਦਾ ਗੁਰੂ ਤੇਗ ਬਹਾਦਰ ਸਾਹਿਬ ਦਾ ਸੰਸਕਾਰ ਕੀਤਾ, ਉੱਥੇ ਇੱਕ ਥੜਾ ਬਣਿਆ ਹੋਇਆ ਹੈ, ਜਿੱਥੇ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਹੈਗਾ, ਸ਼ੀਸ਼ ਗੰਜ ਕਹਿ ਦਿੰਦੇ ਆ। ਉਹ ਜਿਹੜਾ ਆਪਣਾ ਮੇਨ ਤਖਤ ਹੈ ਨਾ ਜੀ, ਪੰਜ ਤਖਤ ਨੇ ਆਪਣੇ, ਕੇਸਗੜ੍ਹ ਸਾਹਿਬ ਤੋਂ ਬਿਲਕੁਲ ਇੱਧਰ ਜਦੋਂ ਆਪਾਂ ਥੱਲੇ ਲਹਿ ਕੇ ਇੱਧਰ ਨੂੰ ਜਾਈਏ ਸਾਈਡ ਤੇ, ਤਾਂ ਉੱਥੇ ਬਣਿਆ ਹੋਇਆ ਗੁਰਦੁਆਰਾ ਸਾਹਿਬ ਹੈ ਉਹ। ਫਿਰ ਉੱਥੇ ਦਿੱਲੀ ਦੇ ਵਿੱਚ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਗਿਆ ਸੀ, ਤਾਂ ਸਿੰਘ ਭਾਈ ਬਘੇਲ ਸਿੰਘ ਜੀ ਨੇ, ਜਿਨ੍ਹਾਂ ਨੇ ਦਿੱਲੀ ਨੂੰ ਜਿੱਤਿਆ ਸੀ, ਫਿਰ ਉਸ ਤੋਂ ਬਾਅਦ ਉਸ ਜਗ੍ਹਾ ਤੇ ਉਹਨਾਂ ਨੇ ਵੀ ਗੁਰਦੁਆਰਾ ਸਾਹਿਬ ਬਣਾਇਆ, ਗੁਰਦੁਆਰਾ ਰਕਾਬ ਗੰਜ ਸਾਹਿਬ, ਜੋ ਕਿ ਸਾਡੇ ਦਿੱਲੀ ਦੀ ਜੋ ਲੋਕ ਸਭਾ ਦੀ ਜਗ੍ਹਾ ਹੈਗੀ, ਇੱਧਰਲੇ ਪਾਸੇ ਬਣੀ ਹੋਈ ਹੈ, ਰੋਡ ਦੇ ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਬਣਿਆ, ਉੱਧਰ ਇੱਧਰਲੇ ਪਾਸੇ ਆ ਕੇ ਜਿੱਥੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਚਾਂਦਨੀ ਚੌਂਕ ਜਿੱਥੇ ਸ਼ਹੀਦ ਕੀਤਾ ਗਿਆ ਸੀ, ਉਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਜਿੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਦਿੱਲੀ ਰਹੇ, ਉਹ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਬਣਿਆ ਹੋਇਆ ਹੈ। ਸੋ ਇਹਨਾਂ ਧਾਰਮਿਕ ਸਥਾਨਾਂ 'ਚ ਸਾਨੂੰ ਦਰਸ਼ਨ ਵੀ ਕਰਨੇ ਚਾਹੀਦੇ ਨੇ, ਸਿੱਖ ਇਤਿਹਾਸ ਤੋਂ ਵੱਧ ਤੋਂ ਵੱਧ ਪੜ੍ਹ ਕੇ ਜਾਣੂ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਜਿਹੜਾ ਸਾਕਾ ਸੀਗਾ, ਉਹ ਹੋਇਆ। ਧਰਮ ਹੇਤ ਸੀਸ ਦੀਆ, ਸਿਰ ਦੀਆ ਪਰ ਸਿਰ ਨਾ ਕੀਆ। ਗੁਰੂ ਤੇਗ ਬਹਾਦਰ ਸਾਹਿਬ ਜੀ, ਪਹਿਲਾਂ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਸ਼ਹੀਦੀ ਦਿੱਤੀ, ਉਸ ਤੋਂ ਬਾਅਦ ਕਿੰਨੇ ਸਿੰਘਾਂ ਨੇ, ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਜੋ ਪਹਿਲੇ ਆਪਣੇ ਅਨੰਦ ਸਿੱਖਾਂ ਦੇ ਨਾਲ ਸ਼ਹੀਦ ਹੋਏ। ਇਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਨ ਹੈ ਬੱਚਿਓ। ਅੱਜ ਦਾ ਦਿਨ ਜਿਹੜਾ ਹੈਗਾ, ਅੱਜ ਦੇ ਦਿਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ ਸੀ। ਸੋ ਉਹਨਾਂ ਦੇ ਸੀਸ ਨੂੰ ਅਤੇ ਧੜ ਨੂੰ ਵੱਖੋ ਵੱਖ ਸਿੰਘਾਂ ਵੱਲੋਂ ਲਿਆ ਗਿਆ। ਸੀਸ ਤੇ ਧੜ ਦੀ ਜਿਹੜੀ ਸੰਸਕਾਰ ਦੀ ਸੇਵਾ ਕੀਤੀ ਗਈ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਾਹਿਬ ਜੀ ਨੇ ਅਨੰਦਪੁਰ ਰਹਿ ਕੇ ਹੀ ਆਪਣੇ ਜਿਹੜੇ ਸਿੰਘਾਂ ਨੂੰ ਇਕੱਤਰ ਕਰਕੇ, ਸੰਗਤਾਂ ਨੂੰ ਇਕੱਤਰ ਕਰਕੇ ਅੱਗੇ ਸਿੱਖ ਧਰਮ ਦੀ ਜਿਹੜੀ ਖਾਲਸਾ ਪੰਥ ਦੀ ਜਿਹੜੀ ਸਥਾਪਨਾ ਸੀ, ਉਹਦੀ ਤਿਆਰੀ ਕੀਤੀ। ਸੋ ਅੱਜ ਦਾ ਦਿਨ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ 10ਵਾਂ ਦਿਨ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਸਿੱਖਿਆਵਾਂ, ਉਹਨਾਂ ਦੀ ਰਚੀ ਹੋਈ ਬਾਣੀ, ਕੀਤੀਆਂ ਹੋਈਆਂ ਯਾਤਰਾਵਾਂ, ਕੀਤੇ ਹੋਏ ਕੰਮ, ਪੈਂਦਾ ਖਾਂ ਦੇ ਨਾਲ ਜੋ ਲੜਾਈ ਲੜੀ, ਗੁਰੂ ਤੇਗ ਬਹਾਦਰ ਸਾਹਿਬ ਦਾ ਪਹਿਲਾ ਨਾਮ, ਫਿਰ ਗੁਰੂ ਤੇਗ ਬਹਾਦਰ ਸਾਹਿਬ ਕਿਵੇਂ ਪਿਆ, ਤੇਗ ਮੱਲ ਨਾਮ ਪਿਆ, ਸੋ ਇਹ ਸਾਰਾ ਜਿਹੜਾ ਇਤਿਹਾਸ ਹੈ ਉਹ ਅਸੀਂ ਦੁਬਾਰਾ ਫਿਰ ਰਿਪੀਟ ਕਰਾਂਗੇ। ਸੋ ਅੱਜ ਦਾ ਇਹ 10ਵਾਂ ਦਿਨ ਸੀ, ਕਿਤੇ ਬੋਲਦਿਆਂ ਭੁੱਲ ਚੁੱਕ ਹੋ ਗਈ ਹੋਊ ਬੱਚਿਓ, ਗਲਤੀ ਹੋ ਜਾਂਦੀ ਹੈ, ਸੋ ਅਸੀਂ ਮਾਫੀ ਚਾਹੁੰਦੇ ਹਾਂ। ਆਪ ਜੀਆਂ ਨੇ ਆਪਣੇ ਸਿੱਖ ਇਤਿਹਾਸ ਨੂੰ, ਆਪਣੇ ਸਾਰੇ ਤਰ੍ਹਾਂ ਜੋ ਹਿੰਦੁਸਤਾਨ ਦਾ ਇਤਿਹਾਸ ਹੈ, ਦੁਨੀਆ ਦਾ ਇਤਿਹਾਸ, ਉਹਨੂੰ ਪੜ੍ਹਨਾ ਹੈ, ਯਾਦ ਰੱਖਣਾ, ਤੋਂ ਪ੍ਰੇਰਨਾ ਲੈਣੀ ਹੈ। ਸੋ ਅਸੀਂ ਆਪਣੇ ਗੁਰਾਂ ਦੀਆਂ ਗੱਲਾਂ ਨੂੰ, ਸਿੱਖਿਆਵਾਂ ਨੂੰ, ਬਾਣੀ ਨੂੰ ਮੰਨਦੇ ਹੋਏ ਇਹ ਗੱਲ ਧਾਰਨ ਕਰਨੀ ਹੈ, ਜੇ ਕਿਤੇ ਬਲੀਦਾਨ ਦੇਣਾ ਪੈ ਜਾਵੇ, ਜੇ ਕਿਤੇ ਲੋੜ ਪੈ ਜਾਵੇ, ਤਾਂ ਸਾਨੂੰ ਪਿੱਛੇ ਨਹੀਂ ਹਟਣਾ ਚਾਹੀਦਾ। ਪਿੱਛੇ ਹਟਣਾ ਜਿਹੜਾ ਹੈਗਾ ਉਹ ਮਰਨ ਬਰੋਬਰ ਹੁੰਦਾ ਬੱਚੇ। ਸੋ ਸਾਨੂੰ ਆਪਣੇ ਧਰਮ ਗੁਰੂਆਂ ਦਾ, ਆਪਣੇ ਮਹਾਨ ਗੁਰਸਿੱਖਾਂ ਦਾ, ਸ਼ਹੀਦਾਂ ਦਾ ਸਨਮਾਨ ਕਰਨਾ ਚਾਹੀਦਾ। ਧੰਨਵਾਦ।